ਕੀ ਆ ਜਾਏ ਦੋਸਤੋ ਕਿੰთა ਆ ਗਏ ਹੁਣ ਆਪਾਂ ਤਾਂ ਪਣ ਪਲੇ ਰੋਟੀ ਖਾ ਲਈ ਸਾਕੇ ਆਪਾਂ ਅਸੀਂ ਦੁਰਾ ਕਰੇ ਤਦੂਰ ਕਾ ਤੁਹਾਨੂੰ ਬਤੇ ਹੋ ਜਾਏਗਾ ਤੇ ਕੁਮਾਰ ਖੇਲੇ ਆਣੇ ਤੇ ਕੁਮਾਰ ਸੁਲਤਾਨਪੁਰ ਲੋਧੀ ਬੇਰ ਸਾਹਿਬ ਉਪਰ ਲੋਧੀ ਮਥੜੇ ਕਿਉਂ ਨੇ ਬਬਾਈ ਦੇ ਆਪਾਂ ਨੂੰ ਲੋਧਾ ਬਣੇ ਰਹੇ ਹੋ ਤੁਹਾਨੂੰ ਬਹੁਤ ਦਿਂਦੇ ਰਾਂਗੇ ਬਹੁਤ ਵਧੀਆ ਮਤਲਬ ਜਗਾ ਵਾ ਇਤਿਹਾਸਿਕਾ ਪਰ ਮੈਂ ਨੂੰ ਬੋਲਣ ਲੱਗ ਗਿਆ ਤੇ ਮੇਰਾ ਗੱਲ ਜੀ ਬਹੁਤ ਵਧੀਆ ਲੱਗੀ ਬਹੁਤ ਵਧੀਆ ਲੱਗੀ ਇਨਾ ਤਾਂ ਬੋਲਾ ਗਲਾਕਰਾ ਸਵੇ ਬੋਲਦੀ ਪਾਇਸੀ ਹੋਂ ਮਸਾਈ ਬੋਲਾ ਸ਼ੁਕਰਾ ਆ ਜਾ ਹੁਣ ਚੱਲੀ ਹੋਇਆ ਚੱਲਦੇ ਆਪਾਂ ਚੱਲੇ ਆ ਆ ਜਾ ਆ ਜਾ ਆ ਜਾ ਜੱਦੀ ਛੱਡੀ ਰੜੀ ਆਪਣੀ ਓਕੇ ਆਉਂਦੇ ਗੱਟੇ ਆਪਣੇ ਰੜੀ ਆ ਆ ਜਾ ਆਪਾਂ ਚੱਲੋ ਦੋਸਤੋ ਹੁਣ ਆਪਾਂ ਚੱਲੇ ਜੀ ਚੱਲੇਗੇ ਨੀ ਸਾਰੇ ਚੱਲੀਏ ਬੈ ਕੇ ਸਾਰੇ ਹਾਂ ਜੀ ਚੱਲ ਆਪਾਂ ਬੈ ਜੀ ਚੱਲੋ ਜੀ ਚੱਲੋ ਹੁਣ ਆਪਾਂ ਚੱਲ ਮੈਂ ਬਿਤਾਦੀ ਮੰਮੀ ਜਾਂਦੀ ਮੰਮੀ ਜਾਂਦੀ ਮੰਮੀ ਜਾਂਦੀ ਬਾਏ ओके भाई करता हां जी ਕਿੱਥੇ ਪਹੁੰਚ ਗਏ ਆਪਾਂ ਆਪਾਂ ਤੋਂ ਬਾਹਰ ਦੂਰ ਆ ਗਏ ਦਰਿਆ ਦੇ ਸਤਲੂਈ ਦਰਿਆ ਦੇ ਸਤਲੂਈ ਦਰਿਆ ਦੇ ਉਹ ਦੇਖੋ ਸਤਲੂਈ ਦਰਿਆ ਵੀਊ ਦੇਖੋ ਵੀਊ ਚੈੱਕ ਕਰੋ ਵੀਊ ਇਹ ਤਾਂ ਅੰਮ੍ਰਿਤਸਰ ਵੱਲ ਨਹੀਂ ਜਾਈ ਜਾਂਦੇ ਆਪਾਂ ਬਸ ਬਸ ਇਵੇਂ ਹੀ ਸਮਝ ਲਓ ਲਓ ਜੀ ਆਪਾਂ ਪਹੁੰਚ ਕੇ ਸੁਲਤਾਨਪੁਰ ਲੋਧੀ ਗੇਟ ਦੇ ਵਿੱਚ ਸਟੈਂਡ ਉਹ ਆਪਾਂ ਅੱਗੇ ਚੱਲਦੇ ਆਂ ਕੋਈ ਟੇਕਦੇ ਆਂ ਆਪਾਂ ਪਹੁੰਚ ਆਪਾਂ ਲਾਗੇ ਲੱਗੇ ਨਾ ਬਾਜੀ ਬਾਬਾ ਪਹੁੰਚਣੇ ਆ ਰਹੇ ਆਂ ਆਂਗਾ ਪਹੁੰਚ ਕੇ ਤੁਹਾਨੂੰ ਦਿਖਾਉਨੇ ਆ ਆਪਣੇ ਬੇਰ ਸਾਹਿਬ ਦਾ ਥਿਊ ਕਿੱਦਾਂ ਆ ਹਨਾ ਸੋ ਸਾਰੇ ਜਣੇ ਜਰੂਰ ਆਇਓ ਬਾਕੀ ਸਾਰਿਆਂ ਨੂੰ ਪਤਾ ਹੀ ਆ ਕਿ ਜਸਸੀ ਦਾ ਆਪਣਾ ਗੁਰਦੁਆਰਾ ਸਾਹਿਬ ਆ ਸੋ ਸਾਰੇ ਜਣੇ ਜਰੂਰ ਆਇਓ ਇੱਕ ਵਾਰੀ ਹੁਣ ਪਹੁੰਚ ਗਏ ਭਾਜੀ ਹਾਂਜੀ ਆਪਾਂ ਦੂਸਰੇ ਗੁਰਦਾਰੇ ਪਹੁੰਚ ਗਏ ਬੀਬੇ ਨਾਨਕੀ ਦੇ ਗੁਰਦੁਆਰੇ ਸੋ ਅੱਗੇ ਆਪਾਂ ਇੱਕ ਵਾਰੀ ਚੱਲਦੇ ਆਂ ਪਰ ਆਫਤ ਇੱਥੇ ਆਵਾਂਗੇ ਤੁਹਾਨੂੰ ਦਿਖਾਉਂਦੇ ਆ ਸੋ ਇੱਕ ਵਾਰੀ ਦਿਖਾ ਦਿਓ ਉਹਨਾਂ ਨੂੰ ਹੱਟ ਸਾਹਿਬ ਅੱਛਾ ਬੇਬੇਨਾਂ ਕੀ ਦਾ ਗੁਰਦੁਆਰਾ ਇਹ ਅੱਛਾ ਬੇਬੇਨਾਂ ਕੀ ਦਾ ਸੋ ਉਹ ਤੇ ਦੂਸਰਾ ਆਪਣਾ ਬੇ ਸਾਹਿਬ ਆ ਜੂਗਾ ਜੇ ਗਮਨ ਖੇ ਵੀਰਿੰਦੇ ਸੀਗੇ ਤੇ ਮੀਨ ਗ੍ਰੇਸ਼ਣ ਬਾਣੀ ਇਹਨਾਂ ਉਹਨਾਂ ਹੋਂਦ ਤੇ ਕੀਤਾ ਹੈਗਾ ਮਤਲਬ ਪੂਰਾ ਇਤਿਹਾਸਿਕਾ ਠੀਕ ਹੈ ਮਤਲਬ ਇਹਦੇ ਆਪਣੇ ਦੇਖਾਲ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ ਜਾਣਾ ਚਾਹੀਦਾ ਜੀ ਪੂਰਾ ਬਾਕੀ ਪਤਾ ਹੀ ਆ ਸਾਰਿਆਂ ਨੂੰ ਦੱਸਣ ਦੀ ਲੋੜ ਨਹੀਂ ਜੀ ਲੱਭ ਬਸਤਵਾਰ ਆਏ ਆ ਬੇ ਬਹੁਤ ਸਕੂਨ ਮਿਲਦਾ ਆ ਕੇ ਇੱਥੇ ਤੇ ਸੋ ਮੈਨੂੰ ਵੀ ਮੇਰੀ ਫੈਮਿਲੀ ਕਿੱਦਾਂ ਆਏ ਮੇਰੇ ਪਾਪਾ ਇੱਥੇ ਸੌਂਦੇ ਗਏ ਸੀ ਇੱਥੇ ਝੋਕੇ ਗਏ ਸੀ ਦਾ ਮਨ ਸਰ ਜਾ ਕੇ ਸਕੂਨ ਜੇ ਮਿਲ ਜਾਂਦਾ ਹਾਂ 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 ਜੀ ਉਦਾਂ ਹੀ ਸੇਮ ਫੇਮ ਹੋ ਗਈ ਫਿਰ ਉਹ ਤਾਂ ਸਹੀ ਗੱਲ ਆ ਸਾਰਾ ਕੁਝ ਕੰਮ ਕੁੰਮ ਜਾਣਾ ਉਦਾਂ ਬੰਦੇ ਨੂੰ ਭੁੱਲ ਜਾਂਦਾ ਉਹ ਲੈ ਸਾਰਾ ਕੋਈ ਚਿੰਤਾ ਚਿੰਤਾ ਦੂਰ ਹੋ ਜਾਂਦੀ ਕਿੰਨੀ ਮਾਗੀ ਪੈਂਦੀ ਨਾ ਕੋਈ ਵੀ ਘਰ ਬਾਰ ਦੀ ਟੈਨਸ਼ਨ ਉੱਥੇ ਭੁੱਲ ਜਾਂਦਾ ਸੋ ਆਈਆਂ ਸਾਰੇ ਮਤਾਂ ਦੇਖ ਕੇ ਜਾਏਗੇ ਇਹ ਬਾਕੀ ਗੇ ਜਾ ਕੇ ਦਿਖਾਉਣੇ ਆ ਸੰਗਤ ਬਹੁਤ ਆਉਂਦੀ ਰਹਿੰਦੀ ਆ ਸਮਾਨ ਬਹੁਤ ਘੈਂਟ ਘੜੇ ਰੇਖ ਜੀ ਇਹ ਤੋਂ ਲੈ ਕੇ ਜੜ ਤੱਕ ਸਾਰਾ ਸਾਮਾਨ ਸਹੀ ਗੱਲ ਵਧੀਆ ਨਾ ਜਿੰਨੇ ਔਰ ਠੰਡੋਂ ਢੰਡਾਲੇ ਲੇਖ ਵਧੀਆ ਸ਼ੌਲ ਚੁੱਲ ਕੇ ਲੈ ਜਾਓ ਸ਼ੌਲ ਵਗੈਰਾ ਲੈਣੇ ਆਜੋ ਅੱਗੇ ਅੱਗੇ ਵੀ ਆਉਗੇ ਬਹੁਤ ਨਾਈਟ ਸੂਟ ਵਗੈਰਾ ਸਾਰਾ ਕੁਝ ਜੀ ਦੂਰੀ ਹੱਦ ਸਾਰਾ ਸਿਸਟਮ ਹੀ ਬੰਦਾ ਹੋਗੇ ਔਰ ਸ਼ੌਲ ਵਧੀਆ ਜੁੱਤੀਆਂ ਚੱਪਲਾਂ ਜੋ ਲੈ ਆਉਣਾ ਲਿਆ ਸਕਦੇ ਸੋ ਅੱਗੇ ਉਹ ਇਤਨਾ ਹੀ ਜਾਂਦੇ ਆ ਪਿਆਸ ਹੈ ਨਾ ਆਪਾਂ ਇਤਨਾ ਹੀ ਉਹ ਤੇ ਸਾਹਮਣੇ ਦੇਖ ਰਹਿਣਾ ਗੁਰੂ ਘਰ ਹਾਂਜੀ ਹਾਂਜੀ ਗੁਰੂ ਘਰ ਉਹੀ ਹੈ ਅੰਪੀਰ ਸਾਹਿਬ ਅੱਛਾ ਹੀ ਹੋਇਆ ਉਹਦਾ ਹਾਂਜੀ ਉਹ ਹੀ ਆ ਦੇ ਅੰਦਰ ਟਿਕ ਟਿਕ ਗਰਾਉਂਡਿੰਗ ਦੀ ਜਾਨ ਲੱਗਦਾ ਮਤਲਬ ਗੱਡੀ ਪਾਰਕਿੰਗ ਲਈ ਉਹ ਛੱਤੀ ਛੱਤੀੇ ਸਮਝੋ ਮਤਲਬ ਉਧਰ ਪਹੇਣਾ ਕੋਹੇਣਾ ਕੋਈ ਚੱਕਰ ਨਹੀਂ ਫ੍ਰੀ ਹੁੰਦਾ ਸਾਰਾ ਕੁਝ ਇੱਥੇ ਸਟਾਲ ਖੜਾ ਕਰਾਂ ਸਾ ਇਹਨਾਂ ਨੂੰ ਜੁੱਤੀਆਂ ਪਸੰਦ ਆ ਜਾਂਦੀਆਂ ਜੁੱਤੀਆਂ ਤਾਂ ਸਟਾਲ ਪਸੰਦ ਆਂ ਖਾਣੀਆਂ ਵਾ ਕੇ ਕਿਹਾਂ ਕਰਨੀਆਂ ਟੈੜੀਆਂ ਉਧਰੋਂ ਲੈਣੇ ਖਾਣਾ ਆ ਤੇ ਦੇਖੋ ਕਿੰਨੀ ਪੀੜ ਹੈ ਨਾ ਸੰਗਤ ਕਿੰਨੀ ਆ ਅੱਜ ਵੈਸੇ ਸੰਗਰਾਮ ਵੀ ਸੀਗੀ ਨਾ ਇਸ ਕਰਕੇ ਜ਼ਿਆਦਾ ਹੈ ਹਾਂਜੀ ਆਪਾਂ ਕਿਹੜੀ ਸਾਈਡ ਆ ਗਏ ਹੁਣ ਆਪਾਂ ਆ ਗਏ ਆ ਆਪਣੇ ਕਿਲੇ ਦੇ ਪੁਰਾਣੇ ਇਹ ਵੀ ਇਤਿਹਾਸਿਕਾ ਬਹੁਤ ਪੁਰਾਣਾ ਵਾ ਰਾਜਿਆਂ ਦੇ ਟਾਈਮ ਦਾ ਵਾ ਇੱਥੇ ਵੀ ਬਹੁਤ ਵਧੀਆ ਇੱਥੇ ਵੀਡੀਓ ਵਗੈਰਾ ਸ਼ੂਟ ਹੁੰਦੀਆਂ ਵਾ ਹਨਾ ਆਪਾਂ ਵੀ ਸ਼ੂਟ ਕਰਨਾ ਆਪਾਂ ਵੀ ਇੱਥੇ ਕਰੀਦਾ ਤੇ ਚਲੋ ਬਾਹਰ ਤੁਹਾਨੂੰ ਲਿਹਾ ਕੇ ਦਿਖਾਉਨੇ ਆ ਕੀ ਸਮਾਂ ਸ਼ਿਆਰ ਆ ਤੇ ਬਾਕੀ ਹੁਣ ਪਤਾ ਲੱਗ ਗਿਆ ਸਾਰਿਆਂ ਨੂੰ ਆਵਣੇ ਪੰਜ ਕੇ ਸਟਾਫ ਸਾਹਿਬ ਸਟਾਰ ਸਾਹਿਬ ਵੀ ਕੱਢ ਦੇ ਦਾਂਗੇ ਆ ਤੇ ਵਿਊ ਘੈਂਟ ਆ ਨਾ ਇਹ ਵਰਗਾ ਪੂਰਾ ਘੈਂਟਾ ਐਸੀ ਗੱਲ ਤਾਂ ਫਤਹ ਹੋਣੀ ਚਾਹੀਏ ਅਸੀਂ ਇਸੇ ਚੜਾਦੇ ਤਾਂ ਇਹ ਪੂਰਾ ਘੈਂਟਾ ਨਾ ਬੰਦ ਕਰ ਦੇ ਤਾ ਚਲ ਕੰਟੀਨ ਕਿੰਨੀ ਘੈਂਟਾ ਮੈਂ ਕੀ ਹੈ ਤੇ ਘੈਂਟਾ ਘੈਂਟਾ ਬੱਦ ਅੰਜੀ ਕੀ ਹਾਲ ਚਾਲ ਦੋਸਤੋ ਠੀਕ ਠਾਕ ਹੈ ਜੀ ਹਾਂਜੀ ਕੀ ਹਾਲ ਚਾਲ ਠੀਕ ਠਾਕ ਜੀ ਚੜਾ ਗਿਓ ਮੈਂ ਸਾਕੀ ਆ ਨਾ ਗੱਡੀ ਚਲਾ ਜਾ ਲਾ ਗਿਆ ਸਾਥ ਦੇ ਲੈ ਚਾਬੀ ਦੋ ਕੋਈ ਡਰਾਈਵਰ ਹੋਵੇ ਸਾਡੇ ਨਾਲ ਸੰਪਰਕ ਕਰੇ ਤੁਸੀਂ ਆ ਲੈਣਾ ਹਾਂ ਨਾ ਇਦਾਂ ਨਹੀਂ ਬਾਸ ਜੀ ਹਾਲ ਕਿਸੇ ਨਹੀਂ ਜਾਣਾ ਠੀਕ ਆ ਆ ਜੋ ਅਸੀਂ ਪਹੁੰਚ ਚੁੱਕੇ ਹਾਂ ਲਗਾਉਨੇ ਆਪਾਂ ਤੁਹਾਨੂੰ ਲੋਕੇਸ਼ਨ ਫਿਰ ਭਾਈ ਚਾਹ ਦੋ ਪਤਾ ਪਾਸ ਤੋਂ ਬਰਾਏ ਜਸਤੋਂ ਬਹੁਤ ਬਾਰੇ ਹਾਂ ਕਹਿੰਦਾ ਭਾਈ ਹਾਂਜੀ ਹਾਂਜੀ ਅਸੀਂ ਆਉਂਦੇ ਰਹੇ ਇਹ ਤਾਂ ਨੀੜ ਹੀ ਹੈ ਮੈਂ ਵੀ ਪਹਿਲੀ ਵਾਰ ਆਇਆ ਇਹਨਾਂ ਨੇ ਨੀੜ ਹੀ ਆਉਂਦੇ ਦਿੰਦੇ ਆਂਦੇ ਹੀ ਰਹਿੰਦੇ ਆਂਦੇ ਹੀ ਆਂਦੇ ਆ ਕੇ ਹੁਣ ਆਪਾਂ ਇੱਧਰ ਚੱਲ ਜਾਈਏ ਇੱਧਰੋਂ ਜਾਣਾ ਇੱਧਰ ਚੱਲ ਜਓ ਇੱਧਰੋਂ ਕਿੱਧਰੋਂ ਮਰਜ਼ੀ ਚੱਲ ਜਾਈਏ ਐ ਚੱਲਦੇ ਆਂ ਚੱਲਦੇ ਆ ਜੋ ਲਓ ਤੇ ਆਪਾਂ ਘੁੰਮਦਾ ਆਇਆ ਕਿਲਾ ਚੱਲੋ ਦੰਦ ਦਿਖਾਈਏ ਫਿਰ ਕਿਉਂ ਅਰੇ ਰਾਜਿਆਂ ਦੇ ਟਾਈਮ ਵਰਤ ਰਾਜਿਆਂ ਦੇ ਟ ਆਹ ਇਹ ਆਉਂਦਾ ਭਾਈ ਜੇਲ ਚੁਰਾ ਜਾ ਆਉਂਦਾ ਨੇ ਥਲੋ ਥੁਰੰਗਾ ਅੰਦਰ ਤੋਂ ਦਿਖਾ ਦਿੰਨੇ ਆ ਅੱਛਾ ਪਤਾ ਕੀ ਰਾਜਾ ਰਾਜਾ ਹਾਂ ਇੱਥੇ ਇੱਥੇ ਨਹੀਂ ਇੱਥੇ ਰਾਣੀਆਂ ਰੱਖਿਆ ਹੋਈ ਸਹੀ ਗੱਲ ਜੇਲ ਚ ਹਿੱਤਾ ਇੱਥੋਂ ਨਿਕਲਦਾ ਸੀ ਥੁਰੰਗਾ ਦਿਖਾ ਦਿੰਨੇ ਆ ਉਹ ਦੇਖ ਲਓ ਬਹੁਤ ਈਸ਼ਾ ਚਲੋ ਬਾਜੀ ਦੇਖੀਏ ਬਰ ਆਪਾ ਇਹਨਾਂ ਆਵਾਜ਼ ਫਿਰ ਬੰਦ ਕਰ ਦਿੱਤਾ ਗਿਆ ਸੀ ਚਲੋ ਬਾਅਦ ਚ ਕੀ ਹੈ ਦਾਪਨ ਸੁਣਨਾ ਚਾਹਿਆ ਥੁਰੰਗੀ ਹੁੰਦੀ ਸੀ ਜੇਲ ਚ ਆਉਂਦੀ ਸੀ ਅੱਛਾ ਚੋ ਜੀ ਆਨੇ ਦੇ ਆਪਾਂ ਦੇਖੀਏ ਰਾਜੇ ਦੇਖ ਲਈਏ ਦੇਖ ਲਈਏ ਰਾਜੇ ਮਹਾਰਾਜ ਆ ਗਿਆ ਹੈ ਨਾ ਹੈ ਨਾ ਤੇ ਹੁਣ ਆਪਾਂ ਵੀਡੀਓ ਬਣਾ ਸ਼ੁਰੂ ਕਰਦੇ ਆਂ ਆਪਾਂ ਦੇਖਦੇ ਆਂ ਪਿੱਛੇ ਸਸਿਗਾ ਵੀਡੀਓ ਲੈਟ ਆਉਂਦੇ ਆਂ ਮਾਣਿਆ ਮਾਣਿਆ ਹੋਰ ਹੋ ਗਿਆ ਥੋੜਾ ਖਿਚਲੀਆਂ ਦੀ ਦਾਡਾ ਦਾ ਕਰਵਾ ਲਓ ਫੇਨ ਫੇਨ ਪੱਗਿਆ ਯੋ ਬੱਧੀ ਆਇਓ ਨਾ ਬਾਪੂ ਬਾਜੀ ਤੁਹਾਨੂੰ ਜਾਈ ਮੜਾ ਜਾ ਬਾਜੀ ਜਾਇਓ ਕਰੋਨਾ ਦੀ ਤਾਲੀਆਂ ਲੱਗ ਗਿਆ ਤੁਹਾਨੂੰ ਸਾਰੀ ਆਈ ਮੁਕੇ ਯਾਰ ਸਹੀ ਆਈ ਆ ਗਏ ਜੀ ਕੱਲ ਨਾ ਦੇ ਤਿੰਨ ਨਹੀਂ ਹਿੱਤ ਲੰਦੇ ਵੀ ਆਇਓ ਜਦੋਂ ਮੈਨੂੰ ਬਣਾਇਆ ਹੁੰਦਾ ਨਾ ਬੜਾ ਵੜੀ ਹਾਂਜੀ ਸਹੀ ਹੁੰਦੀ ਹੈ ਜੀ ਠੀਕ ਹੈ ਅਸੀਂ ਸਪੈਸ਼ਲ ਬੁੱਠਿੰਡੇ ਤੋਂ ਲੈ ਕੇ ਆਏ ਮੈਂ ਕਿਹਾ ਸਾਡਾ ਸ਼ਹਿਰ ਕਮਾਉਣਾ ਠੀਕ ਆ ਥੈਂਕ ਯੂ ਵੀਰੇ ਬਹੁਤ ਦਾਡਾ ਹਰੀਆਂ ਆਉਂਦੀਆਂ ਲਾ ਆ ਵੀਡੀਓ ਬਲੌਗ ਆਉਣਾ ਨਾ ਬਲੌਗ ਬਲੌਗ ਠੀਕ ਠਾਕ ਜੀ ਹਾਂ ਠੀਕ ਠਾਕ ਠੀਕ ਆ ਹਾਲ ਤਾਂ ਠੀਕ ਹੀ ਆ ਅੱਗੇ ਪਤਾ ਨਹੀਂ ਆ ਬੁਲਾ ਬੁਲਾਓ ਆ ਜੀ ਠੀਕ ਆ ਪਾਣੀ ਆ ਜਾ ਤਵੇ ਤੋਂ ਨਾਲ ਭਾਈ ਬਰਾਦਰਾਂ ਨੂੰ ਤੇ ਅੰਨ ਚਲੰਦੀ ਅਸੀਂ ਤੇ ਲੈਣਾ ਪੈਣਾ ਪਹਿਲੇ ਨਾਲ ਉਹਨਾਂ ਨੇ ਛੱਡ ਗਏ ਕੈਚ ਕੁਝ ਨਹੀਂ ਕਰਦੇ ਉਹਨਾਂ ਦੇ ਬਰਾਦਰ ਸੋਹਣ ਜੀ ਕੀ ਹਾਲ ਚਾਲ ਦੋਸਤੋ ਉਟੋ ਕਰਾ ਰਹੀ ਆ ਸਾਡੀ ਵਾਰੀ ਨਹੀਂ ਆ ਰਹੀ ਦੇਖੋ ਅਸੀਂ ਵੀ ਵੇਟਿੰਗ ਵਿੱਚ ਖੜੇ ਹਾਂ ਵੇਟਿੰਗ ਕਰੀ ਜਨੇ ਆ ਤੇ ਇਧਰ ਵੀ ਫੋੜਵਾ ਛੋੜਵਾ ਹੋ ਰਹੀਆਂ ਨੇ ਸਾਨੂੰ ਕੋਈ ਪੁੱਛਦਾ ਹੀ ਨਹੀਂ ਹਾਂਜੀ ਹੁਣ ਆਪਾਂ ਫੁੱਟ ਛੋਟ ਕਰ ਲੈ ਆਪਾਂ ਨੂੰ ਮਿਲ ਜੀ ਆਪਣੇ ਫਰੰਟ ਸਸਤੇ ਸਤ ਸਾਨੂੰ ਬਹੁਤ ਪਿਆਰ ਮਿਲਦਾ ਤੁਹਾਨੂੰ ਯਾਰ ਸਤਕਾਰ ਮਿਲਿਆ ਸਾਰਿਆਂ ਦਾ ਵਧੀਆ ਲਾਦਾ ਜੀ ਬਈ ਨਾ ਸਹੀ ਗੱਲ ਹੈ ਹੁਣ ਕਿੱਥੇ ਆਣ ਗੁਲਗ ਪਾਜੋ ਮਿੱਤਰੋ ਆਜੋ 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 ਬਹੁਤ ਬੋਲੋ ਨੋਟਾਂ ਦੇ ਕੋਲ ਪੱਟੇ ਗਾਣੇ ਜਿਹੜੇ ਮਾਣਨਾ ਉਹਦੇ ਪਾਸ ਦੇ ਬੋਲਿਆ ਪੈ ਨਹੀਂ ਮਿਲਣੇ ਉਹ ਭਾਈ ਉਹ ਗੜਬੜ ਉਹ 버ਗਰ ਖਾਣਾ ਕਿ ਗੜਬੜ ਖਾਣਾ ਗੜਬੜ ਹੀ ਖਾ ਲਾਂਗੇ ਗੜਬੜ ਹੀ ਖਾਣੇ ਬੋਲਣਗੇ ਜੇ ਸੰਦ ਕਰੀ ਪਾਜੀ ਤੱਕਾ ਤੱਕਾ ਨਹੀਂ ਪਾਜੀ ਦੂ ਚੈੱਕ ਕਰੋ ਇੱਕ ਧਾਰ ਜੇ ਠੀਕ ਠਾਕ ਚੱਲ ਲਗੇ ਹੁਣ ਆਪਾਂ ਚੱਲ ਲਗੇ ਹੁਣ ਸਟਾਲ ਲੱਗੀ ਗੋਲ ਗੱਪੇ ਪਾਣੇ ਗੋਲ ਗੱਪੇ ਚੱਲਦੇ ਗਾਹ ਲਗੇ ਪੈ ਗੋਲ ਗੱਪੇ ਤੇ ਖਾਣੇ ਖਾਣੇ ਤੇਰੇ ਗੋਲ ਗੱਪੇ ਕਰਾਉਣੇ ਆ ਬਰਾਂਦ ਨਹੀਂ ਕਿਵੇਂ ਕਹਿੰਦਾ ਕਾਲਾ ਮਿੱਠਾ ਬੰਦ ਨਹੀਂ ਤੇਰੇ ਗੋਲ ਗੱਪੇ ਕਰਾਉਣੇ ਬੰਦ ਨਹੀਂ ਤੂੰ ਕੋੜਾ ਕੋੜਾ ਬੋਲੇ ਕੈਪਟਨੂ ਆ ਵੀ ਮਿੱਤਰੋ ਚੱਕਾ ਪਰੌਂਟਾ ਬੱਚਾ ਹਾਂਜੀ ਕਿੱਦਾਂ ਸਾਰੇ ਅੱਜ ਆਪਾਂ ਸੁਕਾਂਤ ਪਰ ਰੋਟੀ ਕਿਹੜਾ ਚੌਂਕ ਸੀ ਮੈਂ ਟਾਕ ਬੋਲੇ ਗਰਾਦੀ ਚੌਂਕ ਗਰਾਦੀ ਚੌਂਕ ਗਰਾਦੀ ਚੌਂਕ ਤੇ ਭਾਈ ਹੁਣੀ ਬਹੁਤ ਵਧੀਆ ਹੈ ਨਾ 버ਗਰ ਵਗੈਰਾ ਗੂਲ ਵਗੈਰਾ ਪਾਉਂਦੇ ਆਂਦੇ ਨੇ ਜੇ ਵੀ ਵਧੀਆ ਗੁਾਰੇ ਜਣੇ ਜਰੂਰ ਇੱਥੇ ਆ ਕੇ ਜਿੱਥੇ ਤੇ ਕਹੇ ਉਹ ਤਾਂ ਚੂਰ ਸੁਤੇ ਪਰੋ ਉਹ ਕਰੇਗਾ ਹੱਲ ਕਿੱਝ ਦਿਖਾ ਦੋ ਭਾਈ ਉਹ ਨਹੀਂ ਆ ਰਹੀ ਬਿਲਕੁਲ ਹੋਰ ਚੌਂਕ ਸਾਹਮਣੇ ਜੀ ਇੱਧਰ ਆ ਗਿਆ ਬਾਜ਼ਾਰ ਆਪਾਂ ਭਾਜੀ ਦੀ ਦੁਕਾਨ ਲੱਗੀ ਬੱਚੇ ਨੇ ਜਮਾ ਲੱਗੇ ਲੱਗੇ

ਮੈਂ ਕਹਿ ਰਿਹਾ ਹਾਂ ਉਹ ਰੰਗ ਰੰਗ ਤੇ ਬਣਾਈ ਦਿੱਤੀ ਉਹ ਆਣਾ ਤਿੰਨ ਇਹ ਕਾਹਦਾ ਕਰੀ ਗਾਣੇ ਗਾਣੇ ਆ ਬੇਰਗੀ ਗਾਣੇ ਗਾਣੇ ਫਿਰਦੀ ਹੈ ਜੇ ਬਾਈ ਤੇ ਕੁਆਲਿਟੀ ਬਹੁਤ ਇੱਕ ਨੰਬਰ ਆ ਹੈ ਨਾ ਯਾਰ ਜਣੇ ਜਰੂਰ ਆਓ ਯਾਰ ਜਣੇ ਜਰੂਰ ਆਓ ਸਿੱਪੋਟ ਕਰੋ ਆਪਣੇ ਪ੍ਰੈਸ ਦਾ ਯਾਰ ਜੇ ਵੀ ਝਾਟ ਪਾ ਤੇਲ ਆ ਬੇਬੀ ਕਾਰਟ ਬੰਦਾਰ ਵਾਹ ਬਈ ਚਾਟ ਮਸਾਲਾ ਹਾਂ ਲੋ ਕੋ ਵੀ ਚਾਟ ਬੰਦਾਰ ਬੇਬੀ ਗਈ ਅੰਦਰ ਬਾਵੀ ਆ ਉਹ ਮਸਾਲਾ ਕਹਿੰਦੇ ਬਾਵੀਆ ਮੋੜਨੇ ਚੱਲ ਚਾਟ ਮਸਾਲਾ ਚੱਲੀਏ ਬਾਜੀ ਚੱਲੋ ਆਜੋ ਚੱਲ ਫਿਰ ਆਜੋ ਹਾਂਜੀ ਉਹਦੇ ਵੀਡੀਓ ਆ ਬਾਏ ਬਾਏ ਆਨਨੋ ਪਿਆਰ ਬਾਏ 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 ਭਾਈ ਹਾਂਜੀ ਨੋਸਟੋ ਕੀ ਆ ਜਾਦੇ ਬਸ ਠੀਕ ਹੈ ਜੀ ਹਾਂ ਜਾ ਗਿਓ ਠੀਕ ਹੈ ਠੀਕ ਹੈ ਇਹ ਹੁਣ ਆਪ ਜੀ ਹਾਂਜੀ ਹੁਣ ਆਪਾਂ ਬੰਨਣਾ ਹੈ ਸਮਲ ਨੂੰ ਲੈਣਾ ਹੁਣ ਆਪਾਂ ਜਾ ਰਹੇ ਅੰਦਰ ਗੁਰਦੁਆਰਾ ਸਾਹਿਬ ਮਖੜੇ ਕਰਨ ਸਤਿਗੁਰ ਨਮਰ ਮੇਰਾ ਪਰਮਾਤਮਾ ਚਰਤੀ ਕਲਾ ਦੇ ਰੱਖ ਪਰਮਾਦਾ ਚਰਤੀ ਕਲਾ ਦੇ ਰੱਖੇ ਸਾਰਿਆਂ ਨੂੰ ਉਹ ਉਹਦੇ ਤੇ ਚਰਖੀਆਂ ਬਰਖੇ ਸਾਰਿਆਂ ਨੂੰ ਹੁਣ ਆਪਾਂ ਚਲੀਏ ਇਹ ਸੇ ਗਰਗੇਰ ਤੋਂ ਜਾਵਾਂਗੇ ਆਥਰ ਕਿ ਨਹੀਂ ਵਧੀਆ ਨਾ ਜੀ ਆ ਜਾਵਾਂਗੇ ਕਦੇ बाबा सुख रखे आप प्रशाद सो आप मा टेक अंदर अंदर देखो वीडियो वगैरह बना दें कि नहीं बाकी आप भी चेक कर सकते ਮੋਹ ਨਾਮ ਨਾਲ ਕਰਤੇ ਕੀ ਜੀ ਜੋ ਸਭ ਸਹਿ ਕਾਮ ਗਾਮ ਹੋ ਪੰਨੰ ਅੱਜ ਮੋਹ ਪਾਪ ਦੇ ਨਹੀਂ ਅਭੀਰ ਸਾਹਿਬਾ ਜੀ ਆ ਬੀਰੀਆ ਬਹੁਤ ਕਲਾਸਿਕ ਜਗਾ ਜੇ ਅੰਦਰ ਥੋੜੀ ਉਹਨਾ ਵੀਡੀਓ ਦੀ ਦਿੱਕਤ ਸੀ ਨਹੀਂ ਬਣਾਉਣ ਦਿੱਤੀ ਸੋ ਤਾਂ ਨਹੀਂ ਬਾਬਾ ਜੀ ਹਾਂ ਜੀ ਕੋੜੀ ਬੋਲੀ ਜੀ ਬਾਬਾ ਜੀ ਹਾਂਜੀ ਹਾਂਜੀ ਬਾਬਾ ਗੁਰਨਾਨਕ ਦੇਵ ਜੀ ਬਾਬਾ ਜੀ ਇੱਥੇ ਪੁੱਤ ਮਿਲਦੇ ਹਨ ਹਾਂਜੀ ਇੱਥੋਂ ਜਾਨੀ ਕੀ ਕਹਿੰਦੇ ਨੇ ਜੋ ਸੱਚੇ ਦਿਲੋਂ ਸੁਖਾਂ ਸੁਖਦਾ ਪੂਰੀ ਹੁੰਦੀ ਆ ਸਮਾਨੰਦਰ ਚੱਕਣ ਜਾ ਰਹੇ ਨੇ ਖਾਣਾ ਖਾਣ ਦਾ ਚਾਰਪਿਆ ਬਹੁਤ ਵਧੀਆ ਲੱਗਿਆ ਉਸ ਨੂੰ ਮੈਂ ਜਾਂਦਾ ਕਿ ਆ ਗਿਆ ਨਾ ਵਧੀਆ ਲੱਗੀ ਉਸ ਤੋਂ ਬਾਅਦ ਸਰਾਹ ਬਹੁਤ ਚਲ ਗਿਆ ਪੰਦੀ ਬਾਹਰ ਆਇਆ ਤਾਂ ਤੇ ਬਾਕੀ ਸਰੋਵਰ ਸੀ ਸੇ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਦੇ ਸੀ ਤੇ ਆ ਕਿਦਾਂ 베ਰੀ ਆ 베ਰੀ ਸਾਹਿਬ ਜੀ ਨੇ ਕਾ ਨਵੇਸ਼ ਸਾਡਾ ਬਲਾਗ ਤੇ ਕਰ ਪ੍ਰਮਾਤਮਾ ਨਾਲ ਕਰਦੀ ਕਲਾ ਜਰਾ ਤੇ ਹੁਣ ਇਹਨਾਂ ਦਾ ਵੀ ਮਾਲਕ ਜਲਦੀ ਜਲਦੀ ਵਿਆਹ ਕਰਵਾਵੇ ਪਰ ਆਪਾਂ ਇਹਨਾਂ ਦੇ ਵਿਆਹ ਤੇ ਜਾਵਾਂਗੇ ਜਤੂ ਨਾ ਪਕਦੇ ਆ ਮਸਤਾ ਪਟੇਲਿਆ ਬਹੁਤ ਵਧੀਆ ਲੱਗਿਆ ਬਹੁਤ ਸਤਿ ਸ਼੍ਰੀ ਅਕਾਲ ਜੇ ਤੁਸੀ ਵੀ ਜਰੂਰ ਆਇਓ ਇੱਕ ਵਾਰ ਤੇ ਬਾਕੀ ਬਾਕੀ ਅਸੀਂ ਉਹਦਾ ਪਹਿਲੀ ਵਾਰ ਦੇਖੀ ਜਣਾ ਬਾਕੀ ਜੋ ਵੀ ਆ ਉਹਨਾਂ ਨੂੰ ਆਪਣੇ ਪਹੁੰਚ ਦੇ ਦਾ ਇਹ ਪੂਰੀ ਬਹੁਤ ਪੰਚਾ ਹਾਂ ਜਰਾ ਪਟੇਲਰਾ ਸਾਹਿਬ ਆਪਾਂ ਵੀ ਸੁਖ ਸੁਖੀ ਆਜਾ ਆਪਣੀ ਪੂਰੀ ਆਪਾਂ ਦੁਬਾਰਾ ਫੇਰਾ ਆ ਬੋਲੋ ਲੈਣੇ ਹੁਣ ਆਪਾਂ ਚੱਲਿਆ ਘਰੇ ਬਾਏ ਆ ਲੁਕ ਲਾਈ ਟੋਰ ਬੋ ਲੈ ਫਲਾਵਰ ਲੈ ਰਹੇ ਆ ਜੀ ਦੇਖੋ ਕਿਹੜੇ ਪਸੰਦ ਆ ਲਓ ਜੀ ਇਹ ਵਦੇ ਸਹੀ ਆ 104 ਆ ਲਓ ਜੀ ਸੇ ਲੱਗੀ ਬਾਕੀ ਆਪਣੇ ਇਥੇ ਨਾਲ ਦੇ ਬੈਠੇ